ਸੋਨੂੰ ਭਾਜੀ ਕਹਿੰਦਾ ਮੈਂ ਨੱਕੇ ਮੋੜਦਾ ਓਨਾ ਚਿਰ।
ਕੋਚ ਸਾਹਿਬ ਆਪ ਆਏ ਪਾਣੀ ਲਾਉਣ।
ਹਾਂ, ਕੋਸਰ ਭਾਜੀ ਆ ਗਿਆ ਅੱਜ ਆਪਣਾ, ਕਹਿੰਦਾ ਵੀ ਐਂ ਪੱਠੇ ਵੱਢਦਾ ਅੱਜ। ਵੀ ਗੱਡੀ ਵੀ ਮਾਲ ਲੋਡਿੰਗ ਲਈ। ਦੇਖਦੇ ਆਂ ਕੀ ਹਿਸਾਬ ਕਿਤਾਬ ਬਣਦਾ। ਵੈਸੇ ਅਜੇ ਤਾਂ ਭਰਿਆ ਹੀ ਨਹੀਂਗਾ ਪੂਰਾ। ਸੋਨੂੰ ਸੇਠ ਜੀ, क्या कहना चाहते हैं आप?
ਗਰਮੀ ਬਹੁਤ ਹੈ।
ਚੱਲੇ ਅੱਜ ਸਾਰੇ। ਆ ਲਿਆ Grader ਇੱਧਰ ਆਪਾਂ, ਚੱਲਦੇ ਇਹਨੂੰ ਹੁਣ ਲੈ ਕੇ। ਸਤਿ ਸ੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ, ਕੰਮ ਭਰਾਈ ਦਾ ਆਪਣਾ ਤਕਰੀਬਨ ਚੱਲਦਾ ਪੂਰਾ ਜ਼ੋਰਾਂ ਤੇ। ਤੇ ਹੋਰ 2-3 ਘੰਟਿਆਂ 'ਚ ਮੈਨੂੰ ਲੱਗਦਾ ਮੁਕਾ ਦੇਣਗੇ ਢੇਰੀ ਇਹ। ਤੇ ਬਾਕੀ ਅੱਜ ਸੋਨੂੰ ਭਾਜੀ ਆਪਣੀ ਗੱਡੀ ਲੈ ਕੇ ਆਇਆ ਹੋਇਆ ਸੀ। ਇਹ ਚੱਲਦੇ ਆਪਾਂ, ਜਾਣਾ ਵਾ ਵੀ ਆਲੂ ਤਿੰਨ ਬੋਰੇ ਛੱਡ ਕੇ ਆਉਣੇ, ਗੁਰਦੁਆਰਾ ਸਾਹਿਬ ਜਾ ਕੇ ਆਉਣਾ ਨਾਲੇ, ਤਾਂ ਕਰਕੇ ਮੱਥਾ ਟੇਕ ਕੇ ਆਈਏ ਭਰਾਈ ਲੱਗੀ ਦਾ ਕਰਕੇ ਆਪਾਂ। ਤੇ ਇੱਧਰ ਆਪਾਂ ਪਹਿਲੇ ਖਲ ਤੇ ਅੰਕਲ ਨੂੰ ਲਾਇਆ ਹੋਇਆ ਵਾਹੁਣ। ਚੱਲੀ ਜਾਂਦਾ, ਬਾਕੀ ਦੋ ਮੋਟਰਾਂ ਤੇ ਤਿੰਨਾਂ ਤੇ ਪਾਣੀ ਵੀ ਲੱਗਦਾ ਪਿਆ। ਚੱਲਦੇ ਉੱਧਰ ਵੀ ਗੇੜਾ ਮਾਰ ਕੇ ਆਉਣੇ ਮੱਕੀ ਨੂੰ, ਨਾਲੇ ਰੋਟੀ ਫੜਾ ਕੇ ਆਉਣੀ ਉਹਨਾਂ ਦੀ, ਤੇ ਹੋ ਕੇ ਆਉਣੇ ਫਿਰ ਉਹਨਾਂ ਕੋਲ ਵੀ। ਆ ਵੀ ਆਪਾਂ ਇੱਧਰ ਆਏ ਸੀਗੇ ਕੋਸ਼ਰ ਭਾਈ ਨੂੰ ਰੋਟੀ ਦੇਣ, ਤੇ ਨਾਲ ਹੀ ਉੱਧਰ ਪਾਪਾ ਬਾਦਲ ਮੋਟਰ ਚਲਾਉਣ ਡਿਆ ਸੀਗਾ, ਤੇ ਇਕੱਠੀ ਰੋਟੀ ਉਹਨੂੰ ਉੱਥੇ ਭੇਜਤਾ। ਸੋਨੂੰ ਭਾਜੀ ਕਹਿੰਦਾ ਮੈਂ ਨੱਕੇ ਮੋੜਦਾ ਓਨਾ ਚਿਰ।
ਕੋਚ ਸਾਹਿਬ ਆਪ ਆਏ ਪਾਣੀ ਲਾਉਣ।
ਹਾਂ, ਕੋਚ ਸਾਹਿਬ ਆਪ ਆਏ ਮੂਹਰੇ।
ਆਪ ਆਉਣਾ ਪਿਆ ਸਾਨੂੰ।
ਲੱਗੇ ਆ ਮੱਕੀ ਨੂੰ ਪਾਣੀ ਲਾਉਣ, ਬਸ ਚੱਲੀ ਜਾਂਦਾ ਕੰਮ।
ਠੀਕ ਹੈ, ਤੁਰਿਆ ਤੁਰਿਆ ਤੁਹਾਨੂੰ ਪਤਾ।
ਇੱਥੇ ਤੁਰਨਾ ਸੌਖਾ, ਵਿਚਾਲੇ ਬੈਡਾਂ ਤੇ ਆਰਾਮ ਨਾਲ। ਆਲੂਆਂ 'ਚ ਤਾਂ ਫਿਰ ਔਖਾ ਕੰਮ, ਉਹ ਖੇੜਾਂ 'ਚ ਐਂ ਟੇਢੇ ਮੇਢੇ ਹੋਣਾ ਪੈਂਦਾ। ਆਹ ਆਉਂਦੀ ਸੈਨਾ। ਇਹ ਅੱਜ ਵਿਹਲੇ ਹੋਏ ਪਏ, ਸ਼ਹਿਰੋਂ ਸਮਾਨ ਸਮੂਨ ਲੈ ਕੇ ਆਉਣ ਡੇ। ਵਿਹਲੇ ਫਿਰਦੇ ਸਾਰੇ ਅੱਜ, ਨਜ਼ਾਰੇ ਲੁੱਟਦੇ ਆ। ਚੱਲ ਜਾਣਾ ਇਹਨਾਂ ਨੇ ਬਸ ਕੱਲ੍ਹ ਨੂੰ ਸ਼ਾਮ ਨੂੰ ਫੜ ਲੈਣੀ ਟ੍ਰੇਨ। ਮਤਲਬ ਕੋਸਰ ਭਾਜੀ ਆ ਗਿਆ ਅੱਜ ਆਪਣਾ, ਤੇ ਇਹ ਕਹਿੰਦਾ ਵੀ ਐਂ ਪੱਠੇ ਵੱਢਦਾ ਅੱਜ, ਲੱਗਾ ਈ ਉਹ ਝੁੱਟੀ ਲਾਉਣ ਇਹ। ਕੋਈ ਨਹੀਂ, ਕੋਈ ਨਹੀਂ, ਬਹਿ ਨਹੀਂ ਹੁੰਦਾ, ਹੁਣ ਮੋਟਾ ਹੋ ਗਿਆ ਤੂੰ। ਪਾਪਾ ਲੱਗਾ ਈ ਅੱਜ ਪੱਠੇ ਵੱਢਣ, ਕਹਿੰਦਾ ਬਹਿ ਨਹੀਂ ਹੋਣ ਡਿਆ। ਸ਼ਾਬਾਸ਼ ਸ਼ਾਬਾਸ਼, ਬਹਿ ਗਈ, ਬਹਿ ਗਈ, ਬਹਿ ਗਈ। ਕਰ ਲਈ ਤਿਆਰੀ ਪੱਠਿਆਂ ਦੀ, ਬਸ ਹੋ ਗਿਆ ਵਾਧੂ। ਇਹ ਪਾਪੇ ਨੇ ਲੈ ਕੇ ਜਾਣੇ ਆਪਦੇ ਵੱਲ।
ਤੇ ਬਸ ਲੈ ਕੇ ਜਾਣੇ ਹੁਣੇ ਚੱਕ ਕੇ, ਥੋੜੀ ਦੇਰ ਨੂੰ ਰੇਹੜੀ ਲਾਉਂਦੀ ਆ ਪੱਠਿਆਂ ਵਾਲੀ। ਆਹੋ, ਚਾੜ ਕੇ ਗੱਡੀ ਤੇ ਫੇਰ ਹੀ ਆਊਗਾ। ਤੇ ਠੇਕੇਦਾਰ ਆਪਣਾ ਰੇਹੜੀ ਲੈ ਕੇ ਗਿਆ ਹੋਇਆ। ਜਿਹੜੇ ਆਪਣੇ 10-11 ਬੰਦੇ ਸੀ ਨਾ ਆਪਦੇ, ਉਹਨਾਂ ਚੋਂ 6 ਜਣੇ ਚੱਲੇ ਅੱਜ, ਵੀ ਕੰਮ ਖਤਮ ਹੋ ਗਿਆ ਤਾਂ ਕਰਕੇ ਉਹਨਾਂ ਨੇ ਵੀ ਬਿਹਾਰ ਚੱਲ ਜਾਣਾ ਵਾਪਸ, ਉਹਨਾਂ ਨੂੰ ਚੜਾਉਣ ਗਿਆ ਹੋਇਆ ਤੇ ਉਹ ਆਉਂਦਾ ਥੋੜੀ ਦੇਰ 'ਚ। ਉੱਧਰੋਂ ਆ ਗਈ ਗੱਡੀ ਵੀ ਮਾਲ ਲੋਡਿੰਗ ਲਈ ਤੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ। ਵੈਸੇ ਅਜੇ ਤਾਂ ਭਰਿਆ ਹੀ ਨਹੀਂਗਾ ਪੂਰਾ ਜਿੰਨਾ ਆਪਣਾ ਹੋਇਆ ਸੀਗਾ ਢੇਰੀ ਦਾ ਸੌਦਾ, ਜਿਹੜੇ ਹਿਸਾਬ ਨਾਲ ਉਹਨਾਂ ਕੱਟਾ ਤਾਂ ਹਜੇ ਭਰਿਆ ਨਹੀਂਗਾ। ਤੇ ਦੇਖੋ ਕਿੰਨਾ ਕੁ ਲੈ ਕੇ ਜਾਂਦੇ ਆ। ਬਾਕੀ ਚਾਚਾ ਆਪ ਵੀ ਆਇਆ ਹੋਇਆ, ਦੇਖੋ ਰੌਣਕ ਲਾਉਂਦੇ ਐਵੇਂ।
हो गया, गलती हो गया।
ਤੋਤੀ ਤੋਲਾ ਤੇਰਾ ਤੀ ਹੋ ਗਿਆ।
ਉਹ ਤੋਤ ਲਿਆ, ਤੈਨੂੰ ਕੀ ਹੋ ਗਿਆ?
ਪਤਾਤ ਹੁਆ ਪਤਾਤ।
ਕਿਆ ਗਿਣਤੀ ਤੇਰਾ?
ਤੇਰਾ ਕਿਤਨਾ ਹੈ?
ਤਿਤਨਾ ਹੈ ਤੁਹਾਰਾ ਤਿਤਨਾ।
बताइए, बता बता
ਬੰਦਾ ਕਿਤਨਾ ਹੈ?
ਦੰਲਾਜ ਦੰਲਾਜ
ਕਿਤਨਾ ਹੈ ਤੇਰਾ?
ਹੋ ਜਾ ਭਰਾਵਾ।
ਕਿਤਨਾ ਹੈ ਤੇਰਾ?
ਸਾਰੇ ਜਣੇ ਤੋਤਲਾ ਬੋਲਣ ਲੱਗੇ ਹੋਏ ਜਾਣ ਕੇ ਸਵਾਦ ਕੱਟਣ ਦੇ ਇੱਕ ਦੂਜੇ ਨੂੰ। ਗਿਣਤੀ ਵੀ ਤੋਤਲਿਆਂ ਚ ਕਰਨੇ।
ਉਹ 4 ਤੇ 4 9 4 4।
4 4 9, ਬਹੁਤ ਵਧੀਆ ਜੋਤੇ, ਓ ਬਹੁਤ ਅੱਛੇ।
ਉਹ 9 ਕਹਿੰਦੇ ਕਹਿ ਦਿੱਤਾ।
ਹਾਂ, 9 ਟੋਟਲ ਆ।
ਉਹ ਯਾਰ ਰਾਤ ਨਾ ਨਹੀਂ ਗਏ।
नहीं गिना गया। राधे श्याम का
ਓਏ
ਬਾਅਦ ਵਿੱਚ ਪੈੜਾ ਪੜਾ ਲੈਣ ਦੋ, ਸੁਬਾ ਗਿਣੇਗੇ।
नहीं गिनाया है और गिना लेता वो तो पता नहीं किधर चल गया सब के सब।
देखिए ना।
ਤੇ ਵੀਰ ਜੀ 2 ਦਿਨ ਦਾ ਵਲੌਗ ਆਪਾਂ ਇਕੱਠੇ ਕਰ ਦੇਣਾ। ਕੱਲ ਕੋਈ ਜ਼ਿਆਦਾ ਖਾਸ ਕੰਮ ਹੈ ਨਹੀਂ, ਫਿਰ ਉਨੀਆਂ ਕੀ ਕਲਿੱਪਾਂ ਬਣੀਆਂ। ਤੇ ਆ ਗਏ ਸੀ ਆਪਾਂ ਸਵੇਰੇ ਹੁਣ ਮੋਟਰ ਤੇ ਵੀ। ਤੇ ਇੱਧਰ ਆ ਗਈ ਦੂਜੀ ਗੱਡੀ ਵੀ ਆਈ ਹੋਈ, ਇੱਕ ਲੋਡ ਕਰਤੀ ਇਹਨਾਂ ਨੇ। ਤੇ ਲੱਗੇ ਹੋਏ ਮਾਲ ਲੱਦਣ ਲੁੱਦਣ ਭਰਨ, ਚੱਲੀ ਜਾਂਦਾ ਕੰਮ। ਇਹ ਇੱਦਾਂ ਵਾ ਵੀ ਰਾਸ਼ਨ ਗੋਲੀ ਅਲੱਗ ਅਲੱਗ ਗੱਡੀਆਂ 'ਚ ਜਾਣਾ, ਤਾਂ ਕਰਕੇ ਜਿੰਨੀ ਲੇਬਰ ਹੈਗੀ ਸਾਰੀ ਨੇ ਚੱਲ ਜਾਣਾ ਅੱਜ। ਇੱਕ ਦੋ ਜਣੇ ਰੁਕਣੇ ਬਸ, ਬਾਕੀ ਸਾਰਿਆਂ ਨੇ ਚੱਲ ਜਾਣਾ ਸ਼ਾਮ ਨੂੰ। ਇਹਨਾਂ ਨੂੰ ਇਹੀ ਕਹੇ ਢੇਰੀ ਖਤਮ ਕਰਕੇ ਜਾਓ। ਲੱਗੇ ਹੋਏ ਬਸ, ਆਹ ਢੇਰੀ ਥੋੜਾ ਜਿਹੀ ਰਹਿ ਗਈ ਹੋਣੀ, ਇਹ ਭਰ ਕੇ ਬੋਰੀਆਂ ਤੇ ਚੱਲ ਜਾਣਾ ਇਹਨਾਂ ਨੇ। ਲਓ ਵੀ ਮਿੱਤਰੋ, 60 ਆਪਾਂ ਛੋਟਾ ਆਪਣਾ ਕਰ ਲਿਆ ਸਟਾਰਟ ਤੇ ਇਹਦੇ ਮਗਰ ਪਾ ਲਿਆ ਆਪਾਂ ਵੱਟਾਂ ਪਾਉਣ ਵਾਲਾ ਜਿੰਦਾ। ਇਹਨੂੰ ਆਪਾਂ ਉਧਰ ਲੈ ਕੇ ਜਾਣਾ ਵੀ ਉਧਰ ਮੱਕੀ ਬੀਜਣ ਡਏ ਆ। ਤੇ ਉਧਰ ਆਪਾਂ ਆੜ ਲਾ ਕੇ ਇੱਕ ਵੱਟ ਵਾਹੀ ਹੋਈ ਸੀਗੀ ਤੇ ਉਹ ਪਾ ਦੇਣੀ ਆਪਾਂ ਪਾਉਂਦੇ ਸੀ ਤਾਂ ਕਰਕੇ, ਤੇ ਉੱਥੇ ਲੈ ਕੇ ਚੱਲਦੇ ਇਹਨੂੰ ਫੇਰ।
ਬਾਕੀ ਇਹਦਾ ਡੈਕ ਆਪਾਂ ਲਾਇਆ ਹੋਇਆ ਵਾ, ਉਹ ਡਾਇਰੈਕਟ ਹੋ ਗਿਆ ਸੀਗਾ, ਵਿੱਚੋਂ ਕਿਤੇ ਤਾਰ ਤੂਰ ਜੁੜ ਗਈ ਤੇ ਬਟਨ ਤੇ ਉਹ ਵੀ ਬੰਦ ਨਹੀਂ ਹੁੰਦਾ ਸੀ ਤਾਂ ਕਰਕੇ। ਤੇ ਹੁਣ ਆਪਾਂ ਵਿਹਲੇ ਹੋ ਜਾਣਾ ਜਦੋਂ ਬਸ। ਮੈਂ ਪਰਸੋਂ ਤੋਂ ਮੇਰੀਆਂ ਕਲਾਸਾਂ ਵਾ ਤੇ 4-5 ਕਲਾਸਾਂ ਤੋਂ ਬਾਅਦ ਅਨੰਦਪੁਰ ਸਾਹਿਬ ਜਾਣਾ ਆਪਾਂ ਹੋਲੇ ਮਹੱਲੇ ਤੇ, ਤੇ ਨਾਲ ਹੀ ਉਹ ਤੋਂ ਬਾਅਦ ਫੇਰ ਕਲਾਸਾਂ ਵਾ 10 ਦਿਨ ਦੀਆਂ ਮਤਲਬ ਲਗਾਤਾਰ ਆ। ਉਹ ਤੋਂ ਬਾਅਦ ਆ ਜਿਹੜਾ ਵਾ ਆਪਾਂ ਵਿਹਲੇ ਹੋਣਾ, ਫੇਰ ਸਾਰੇ ਟਰੈਕਟਰਾਂ ਦਾ ਕੰਮ ਕਰਾਉਣਾ ਆਪਾਂ, ਲਾਈਟਾਂ ਲੂਟਾਂ ਦਾ ਕਰਕੇ, ਨਾਲ ਡੈਕ ਡੁੱਕ ਦਾ, ਹੋਰ ਵੀ ਕੁਝ ਕਰਾਉਣ ਵਾਲਾ ਮਾੜਾ ਮਾੜਾ ਸਾਰਿਆਂ ਦਾ ਹੀ, ਤੇ ਉਹ ਕਰਾਉਣੇ ਆਪਾਂ ਫੇਰ। ਆਉਂਦਾ ਉੜਿਆ ਗਾਲਾ ਭਾਜੀ, ਏਡੇ ਰੋਂਦੇ ਗਾਣੇ ਲਾ ਕੇ ਰੱਖਦਾ ਦਾ ਬਾਹਲੇ ਜ਼ਿਆਦੇ। ਇਹਦੇ ਇੱਧਰਲੇ ਬੰਨੇ ਖੜਾ ਹੀ ਹੋਣਾ ਪਿਆ, ਇਹ ਨਾ ਆਉਣ ਨੂੰ ਘੁੰਮੀ ਜਾਂਦਾ ਸੀਗਾ, ਲਿੰਕਾਂ ਕਰਕੇ ਸਾਈਡ ਨੂੰ ਜਾਂਦਾ ਸੀ, ਪਰਲੇ ਬੰਨੇ ਨੂੰ ਜ਼ਿਆਦਾ ਜਾਈ ਜਾਂਦਾ ਸੀ ਤੇ ਆੜ ਚੌੜੀ ਬਹੁਤ ਜ਼ਿਆਦਾ ਬਣੀ ਜਾਂਦੀ ਸੀ ਤਾਂ ਕਰਕੇ। ਹੁਣ ਇੱਧਰ ਭਾਰ ਪਾਇਆ ਥੋੜ੍ਹਾ ਜਿਹਾ ਤੇ ਹੁਣ ਸਹੀ ਜਾਣ ਡਿਆ ਵਾ। ਉਹ ਵੀ ਆ ਗਿਆ ਆਪਾਂ ਦੂਜੇ ਬੰਨੇ ਇੱਧਰਲੀ ਮੋਟਰ ਵੱਲ, ਤੇ ਇੱਧਰ ਵੀ ਆਪਣੀ ਆੜ ਪਾਉਣ ਵਾਲੀ ਰਹਿੰਦੀ ਆ ਤੇ ਪਾ ਕੇ ਕੰਮ ਮੁੱਕੇ ਇੱਧਰ ਵੀ ਆੜਾਂ। ਤੇ ਲੱਗਾ ਭਾਜੀ ਬੀਜਣ, ਥੱਲੇ ਵਾਲੀ ਖੱਤੀ ਬੀਜ ਆਇਆ, ਇੱਥੇ ਇੱਕ ਗੇੜਾ ਲਾਇਆ ਤੇ ਖਾਦ ਪਾ ਕੇ ਹੁਣ ਬੀਜਣਗੇ। ਕੱਢ ਲਾ, ਕੱਢ ਲਾ ਸਾਰੇ, ਨਾ ਨਾ ਕੱਢ ਲਾ ਹੋਰ। ਇਹ ਸੈਲਫ ਆਪਾਂ ਵੀ ਇਹਨੂੰ ਚੱਲੀਏ ਲੈ ਕੇ ਖੂਹ ਤੇ, ਤੇ ਹੋਰ ਜਿਹੜੇ ਕੰਮ ਕੁਮ ਕਰਨ ਵਾਲੇ ਉਹ ਕਰੀਏ ਚੱਲ ਕੇ। ਮਿੱਤਰੋ ਇੱਕ ਗੱਡੀ ਲੋਡ ਕਰਕੇ ਚੱਲ ਤੋਰਤੀ ਸੀ ਆਪਾਂ, ਤੇ ਇੱਧਰਲੀ ਢੇਰੀ ਜਿਹੜੀ ਵੇਚੀ ਆ ਜੋਤੀ ਵੀ, ਇਹਦਾ ਵੀ ਬਾਹਰ ਦਾ ਨਾ ਗਿਆ 1000 ਕੱਟਾ ਵੇਚਿਆ ਇਹ। ਤੇ ਬਾਕੀ ਜ਼ਿਆਦਾ ਮਾਲ ਭਰ ਕੇ ਲਾਉਣ ਦੀ ਇਰਾਦਾ ਐਤਕੀ ਵੀ ਰੇਟ ਵਧੀਆ ਬਣਦਾ ਨਹੀਂ ਪਿਆ ਹਜੇ ਕੁਛ ਖਾਸ। ਤੇ Grader ਆਪਣਾ ਅੱਜ ਸ਼ਾਮਾਂ ਤੱਕ ਆ ਜਾਊਗਾ, ਕੱਲ੍ਹ ਸਵੇਰੇ ਚਾਲੂ ਕਰਾਂਗੇ। सोनू सेठ जी क्या कहना चाहते हैं आप?
क्या कहना चाहते हैं, गर्मी बहुत है।
गर्मी बहुत है तो क्या हुआ? ਲਓ ਜੀ ਆਪਾਂ ਆਏ ਸੀ 60 ਲੈਣ ਇੱਥੇ ਜੋਤੇ ਕੋਲੋਂ, ਤੇ ਇਹ ਮੱਕੀ ਨੂੰ ਪਾਣੀ ਲਾਉਣ ਲੱਗਾ ਹੋਇਆ, ਤੇ ਇਹ ਤਾਂ ਲੈ ਕੇ ਆਇਆ ਸੀ ਆ ਜਿੰਦਾ ਪਾ ਕੇ। ਇਹਨਾਂ ਦੀ ਵੀ ਮੋਟਰ ਦੀਆਂ ਤਾਰਾਂ ਵੱਢੀਆਂ ਗਈਆਂ ਸੀ, ਇਕੱਠੇ ਹੀ ਵੱਢੀਆਂ ਗਈਆਂ ਸੀ। ਆਪਣੀ ਵੀ ਉਦਣ ਜਿੱਦਣ ਇਹਨਾਂ ਦੀ ਵੱਢ ਹੋਈ ਆ ਤੇ ਆਪਾਂ ਕੱਲ੍ਹ ਪਾ ਲਈਆਂ ਸੀ, ਇਹਨਾਂ ਨੇ ਅੱਜ ਪਾਈਆਂ ਤਾਂ ਕਰਕੇ। ਤੇ ਹੁਣ ਆਪਾਂ ਆ ਕੇ 60 ਲੈਣ ਤੇ ਲਿਜਾ ਕੇ ਹੁਣ ਆਪਾਂ ਸੁਹਾਗਾ ਮਾਰਨਾ ਢੇਰੀਆਂ ਵਾਲੇ ਥਾਂ 'ਚ, ਕਿਉਂਕਿ ਆਪਣਾ ਸ਼ਾਮ ਨੂੰ Grader ਆ ਜਾਣਾ, ਜਿੱਥੇ Grader ਲਾਉਣਾ ਨਾ ਤੇ ਉੱਥੇ ਆਪਾਂ ਨੂੰ ਫਿਰ ਸੁਹਾਗਾ ਮਾਰ ਕੇ ਥਾਂ ਪੱਕਾ ਥੋੜ੍ਹਾ ਕਰਨਾ ਪੈਣਾ, ਕਿਉਂਕਿ ਜਿਹੜੀਆਂ ਬੋਰੀਆਂ ਉਹ ਰੇਹੜੀ ਆ, ਜਿਹੜੀ ਬੋਰੀਆਂ ਨੂੰ ਚੱਕਣ ਦੀ ਉਹ ਰੇਹੜੀਆਂ ਤੁਰਦੀਆਂ ਨਹੀਂ ਫਿਰ ਕੱਚੇ ਥਾਂ 'ਤੇ, ਤਾਂ ਕਰਕੇ। ਲਓ ਵੀ ਕੱਟ ਲਈ ਖਾਦ ਖੁਦ ਤੇ ਸੋਨੂੰ ਸਾਹਿਬ ਸੇਮ ਲੋ ਇਹਨੂੰ। ਬਾਕੀ ਬੀ ਪੂਰਾ ਰਹਿ ਗਿਆ ਫੜ ਕੇ।
ਢੱਕਣ ਚੱਜ ਨਾਲ ਲਾ ਲਿਓ ਹੁਣ।
ਫੇਰ ਨਾ ਕਿ ਰਾਹ 'ਚ ਹੀ ਡਿੱਗ ਗਿਆ।
ਚਲੋ ਬੀ ਕੱਢੋ। ਆ ਵੀ ਵਿੱਚ ਹੀ ਪਾ ਦਿਓ ਕਾਕਾ ਦੂਜੇ ਚ। ਉਹ ਵੀ ਵਿੱਚ ਪਾ ਲਾ ਵੀਰ ਪਰੇ।
ਉਹ ਨਾ ਖਾਦ ਭਾਜੀ ਇੱਕ ਬੋਰੇ 'ਚ ਇਕੱਠੀ ਕਰਦਾ। ਤੇ ਇੱਧਰ ਵੀ ਦਿਨੇਸ਼ ਨੂੰ ਆਪਾਂ ਭੇਜਿਆ ਹੋਇਆ ਸੀ ਪਾਣੀ ਲਾਉਣ ਸਵੇਰ ਦਾ। ਹੁਣ ਚਲ ਗਈ ਲਾਈਟ ਤੇ ਲੈ ਆਣਾ ਹੁਣ ਇਹਨੂੰ, ਲੈਣ ਹੀ ਆਇਆ ਸੀ ਮੈਂ। ਬਾਕੀ ਮੱਕੀ ਦੀ ਗਰੋਥ ਇੱਥੇ ਵੀ ਜਮਾਂ ਓਕੇ ਆ, ਹੋ ਗਏ ਚਾਰ ਚਾਰ ਪੰਜ ਪੰਜ ਪੱਤੇ, ਭੱਜੀ ਆਉਂਦੀ ਮੱਕੀ ਦਾ। ਇੱਧਰ ਕੱਖ ਵਾਲੀ ਸਪਰੇਅ ਵੀ ਮੈਨੂੰ ਲੱਗਦਾ ਜਲਦੀ ਕਰਨੀ ਪੈਣੀ, ਬਾਕੀ ਤਾਂ ਹਜੇ ਲੋੜ ਹੀ ਨਹੀਂ ਪਈ ਆਪਣੇ। ਇੱਧਰ ਹੈਗਾ ਘਾਹ ਘੂਹ ਜਿਹਾ ਵਿੱਚ ਮਾੜਾ ਮਾੜਾ। ਆ ਜਾ ਚੱਲੀਏ, ਹੋ ਗਈ ਆੜ ਖਾਲੀ ਵਾ। ਇੱਕ ਉਹ ਉੱਥੋਂ ਮੋਟਰ ਉੱਚੀ ਆ ਤੇ ਆੜ ਹੌਲੀ ਹੌਲੀ ਨੀਵੀਂ ਜਾਂਦੀ, ਉਹ ਉੱਥੇ ਤੱਕ ਕਿੰਨਾ ਹੀ ਪਾਣੀ ਚੱਲ ਜਾਂਦਾ ਕਰਦੇ ਕਰਦੇ ਲਾਈਟ ਜਾਣ ਤੋਂ ਬਾਅਦ ਵੀ ਇੱਥੇ।
कल कहा नहीं हैगा बोलता ਸੀਗਾ, ਦੇਖਿਆ ਕਿਤਾ ਕਾ ਉਹ ਦੇ ਉਧਰ ਨਹੀਂ ਬਣਾਇਆ ਹੈਗਾ।
ਆ ਜਾ ਆ ਜਾ, ਕੋਈ ਨਹੀਂ। ਇੱਕ ਗੱਡੀ ਆ ਗਈ ਹੋਰ ਆਪਣੀ ਤੇ ਇੱਧਰ ਆਪਣੀ ਸਾਰੀ ਲੇਬਰ ਨੇ ਕਰ ਲਈ ਤਿਆਰੀ, ਚੱਲੇ ਬਸ। ਇਹ ਥੋੜ੍ਹੇ ਬੰਦੇ ਰਹਿ ਜਾਣੇ ਆਪਣੇ ਕੋਲ, ਬਾਕੀ ਸਾਰੇ ਨਿਕਲ ਜਾਣੇ ਇਹ ਹੁਣ ਸ਼ਾਮ ਨੂੰ ਬਹਿ ਕੇ ਸਟੇਸ਼ਨ ਤੋਂ ਤੇ ਛੱਡ ਕੇ ਆਉਣਗੇ ਹੁਣ ਇੱਕ ਦੋ ਜਣੇ ਆਪਣੇ। ਤੇ ਜਾਂਦੇ ਜਾਂਦੇ ਬਸ ਲੱਗੇ ਹੋਏ ਆ ਆਪਦਾ ਸਮਾਨ ਸਮੂਨ ਚੱਕਣ ਸਾਰੇ, ਮਿਲਣੀਆਂ ਗਿਲਣੀਆਂ ਕਰਨ ਤੇ ਚੱਲ ਜਾਣਾ ਬਸ ਇਹਨਾਂ ਨੇ ਹੁਣ ਥੋੜ੍ਹੀ ਦੇਰ 'ਚ। ਤੇ ਉੱਦਾਂ ਵੀ ਐਂ ਸ਼ਾਂਤੀ ਜਿਹੀ ਹੋ ਜਾਣੀ। ਕਿੱਥੇ 60-70 ਜਣੇ ਸੀ, ਕਿੱਥੇ 10 ਕੁ ਰਹਿ ਜਾਣੇ, ਤੇ ਤਾਂ ਕਰਕੇ ਬਹੁਤ ਫਰਕ ਪੈ ਜਾਣਾ। ਅੱਧੇ ਕੁ ਕੱਲ੍ਹ 5-7 ਜਣੇ ਕੱਲ੍ਹ ਵੀ ਨਿਕਲ ਗਏ ਸੀ ਤੇ ਕਿੱਥੇ ਲਾਲਾ ਲਾਲਾ ਚੈਂ ਪੈਂ ਚੈਂ ਪੈਂ ਹੁੰਦੀ ਸੀ, ਕਿੱਥੇ ਐਂ ਸ਼ਾਂਤੀ ਹੋ ਜਾਣੀ ਹੁਣ। ਚਲੋ ਕੋਈ ਨਹੀਂ, ਬਾਕੀ Grader ਆ ਜਾਣਾ ਆਪਣਾ ਸ਼ਾਮ ਨੂੰ ਤੇ Grader ਵਾਲੀ ਲੇਬਰ ਆ ਜਾਣੀ ਆ ਸ਼ਾਮ ਨੂੰ, ਜਾਂ ਸ਼ਾਮ ਨੂੰ ਆਊਗੀ ਜਾਂ ਰਾਤ ਨੂੰ ਆਊਗੀ। ਤੇ ਕੱਲ੍ਹ ਤੋਂ ਆਪਾਂ ਗ੍ਰੇਡਿੰਗ ਸ਼ੁਰੂ ਕਰ ਦੇਣੀ। ਇੱਧਰ ਭਾਜੀ ਵੀ ਆ ਗਿਆ ਆੜਾਂ ਪਾ ਕੇ। ਕੀ ਵੀਰ ਜੀ, ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਬਣਿਆ ਹੋਇਆ ਵਾ Patwari Farm Vlogs, ਤੇ ਤੁਸੀਂ ਉੱਤੇ ਜਾ ਕੇ ਵੀ ਫੋਲੋ ਕਰ ਸਕਦੇ ਆ, ਲਾਈਕ ਕਰ ਦਿਆ ਕਰੋ ਵੀਡੀਓ ਵੂਡੀਓ। ਬਾਕੀ ਆਹ ਗੱਡੀ ਤੋਰ ਦੇਣੀ ਆਪਾਂ, ਆਹ ਹਲੇ ਇੱਥੇ ਹੀ ਅੱਜ। ਲਓ ਵੀ ਚੱਲੇ ਅੱਜ ਇਹ ਸਾਰੇ।
ਉਹ ਸਿਗਨਲ ਵੀ ਚੱਲੇ।
ਹਾਂ, ਸਾਰਿਆਂ ਨੇ ਜਾਣਾ।
ਉਹ ਉਧਰ ਕਹਿੰਦੇ ਝੋਟਾ ਵੀ ਆਉਂਦਾ ਜੀ। ਤੇ ਇਹਦੇ ਮਗਰ ਹੁਣ ਪਾਉਣੇ ਹਲ ਆਪਾਂ, ਇੱਧਰਲਾ ਤੇ ਉਹ ਇਹਦੇ ਮਗਰਲਾ ਤੇ ਇੱਧਰਲਾ ਥਾਂ ਵਾਹੁਣਾ ਤੇ ਇੱਥੇ ਲਾਉਣਾ ਆਪਾਂ ਥੋੜ੍ਹਾ ਜਿਹਾ ਦਾਲਾਂ ਦੂਲਾਂ ਜਿਹੀਆਂ, ਮੂੰਗੀ ਮਾਂਗੀ ਮੋਠ, ਤਾਂ ਕਰਕੇ ਖਾਣ ਜੋਗੇ ਥੋੜ੍ਹੇ ਬਹੁਤੇ। ਤੇ ਇਹਦੇ ਮਗਰ ਪਾਉਣੇ ਹਲ। ਆ ਪਾਉਣੇ ਕੋ ਛੋਟੇ ਪਾਉਣੇ ਆ। ਤੇ ਚੱਲਿਆ ਭਾਜੀ ਹਲ ਵਾਹੁਣ ਲੈ ਕੇ, ਤੇ ਥੋੜ੍ਹੀ ਜਿਹੀ ਪੈਲੀ ਆ ਇਹ ਆਪਾਂ ਤਿਆਰ ਕਰਨੀ, ਥੋੜ੍ਹਾ ਜਿਹਾ ਥਾਂ ਆ, ਕਰੂਗਾ ਹੁਣ ਤਿਆਰ ਇਹ। ਜਾਂਦਾ ਹੀ ਉਹ ਝੋਟਾ ਸ਼ੂਗਲਾ ਤੇ ਉਹ ਪਰੇ ਲੇਜ਼ਰ ਚੱਲਣ ਡਿਆ ਭਾਜੀ ਕਾ ਆਪਣੇ। ਦੋ ਤਿੰਨ ਆਈਟਮਾਂ ਬੀਜਣੀਆਂ ਆਪਾਂ ਇੱਥੇ ਇੰਨੇ ਥਾਂ 'ਚ ਖਾਣ ਜੋਗੀਆਂ, ਵੇਖਦੇ ਕੀ ਕੀ ਬੀਜਦੇ ਆ। ਲਓ ਵੀ ਮਿੱਤਰੋ, ਆਪਾਂ ਆ ਗਏ ਸੀਗੇ ਭਾਜੀ ਵੱਲੋਂ ਬੰਦੇ ਲੈਣ ਤੇ ਲੈ ਬੰਦੇ ਭਾਲੇ ਪਿੱਛੇ, ਨਾਲ ਇਹਨਾਂ ਦਾ ਰਾਸ਼ਨ ਪਾਣੀ ਸਾਰਾ, ਭਾਂਡੇ ਭੁੰਡੇ Grader ਵਾਲਿਆਂ ਦੀ, ਤੇ ਬਾਕੀ ਲੇਬਰ ਜਿਹੜੀ ਆ ਉਹ ਰਾਤ ਨੂੰ ਆਊਗੀ। ਤੇ ਜਾਣ ਡਏ ਹੁਣ ਆਪਾਂ ਵਾਪਸ। ਆ ਗਏ ਸੀ ਆਪਾਂ ਮੋਟਰ ਤੇ, ਤੇ 60 ਆਪਾਂ ਖੜਾ ਕਰਤਾ ਤੇ 90 ਕਰ ਲਿਆ ਸਟਾਰਟ। ਇਹਦੇ ਮਗਰੋਂ ਹਲ ਲਾ ਕੇ ਤੇ ਇਹਨੂੰ ਲੱਗੇ ਕਰਨ ਅੰਦਰ। ਪਾ ਲਿਆ Grader ਇੱਧਰ ਆਪਾਂ ਆਪਣੇ 60 ਤੇ, ਚੱਲਦੇ ਇਹਨੂੰ ਹੁਣ ਲੈ ਕੇ। ਤਾਂ ਝਾੜ ਲਿਆ, ਇਹਦੀ ਕਰ ਲਈ ਸੈਟਿੰਗ ਸੁਟਿੰਗ ਜੀ। ਇੱਕ ਤਾਂ ਹੈਗੀ ਰੇਲ ਗੱਡੀ ਜੀ ਅੱਗੇ, ਇੱਧਰੋਂ ਕਿੱਧਰੋਂ ਬੈਕ ਕਰਦਾ ਕਿਉਂਕਿ ਬਾਰਦਾਨਾ ਇੱਧਰ ਬੋਰੀਆਂ ਭਰੀਆਂ ਪਈਆਂ ਮੂਹਰੇ ਵੀ ਇੱਧਰ ਵੀ, ਤਾਂ ਕਰਕੇ। ਤੇ ਕੋਈ ਨਹੀਂ, ਚੱਲਦੇ ਲੈ ਕੇ ਬਾਅਦ ਜਲਦੀ। ਲਓ ਵੀ ਆ ਗਿਆ ਜਹਾਜ਼ ਜਿਹਾ ਆਪਣਾ, ਤੇ ਕਰਦੇ ਇਹਨੂੰ ਹੁਣ ਸੈੱਟ ਸੁੱਟ ਆ।
ਥੋੜਾ ਸਿੱਧਾ ਰੱਖ, ਸਿੱਧਾ ਰੱਖ ਹੁਣ। ਚੱਲ ਚੱਲ, ਠੀਕ ਆ ਹੁਣ, ਓਕੇ ਆ।
ਆਉਣ ਦੋ, ਆਉਣ ਦੋ, ਆਉਣ ਦੋ, ਸਹੀ ਆ, ਘੁਮਾ ਦੇ ਇਹਨੂੰ ਕਹਿ ਭਾਵੇਂ ਹੁਣ। ਤੇ ਵੀਰ ਜੀ ਅੱਜ ਹੋ ਗਿਆ ਤੀਜਾ ਦਿਨ, ਰਾਤੀ ਆਪਾਂ Grader ਲੈ ਆਏ ਸੀਗੇ। ਤੇ ਵਲੌਗ ਅੱਜ ਆਪਾਂ ਨਵਾਂ ਤਾਂ ਨਹੀਂ ਬਣਾਉਣਾ, ਇਹਦੇ ਵਿੱਚ ਹੀ ਐਡ ਔਨ ਕਰ ਦੇਣਾ। ਆ Grader ਚੱਲਦਾ ਤੁਸੀਂ ਦੇਖ ਸਕਦੇ ਆ, ਚੱਲਦਾ ਕੰਮ ਪੂਰਾ ਓਕੇ। ਆ ਇੱਥੇ ਜੋ ਆਪਣਾ ਮਿੱਟੀ ਮੁੱਟੀ ਆਈ ਜਾਂਦੀ ਸਾਰੀ। ਇੱਧਰ ਗੋਲੀ।
ਆਪਣਾ ਸੀਡ ਆ ਗਿਆ, ਨਾਲ ਹੀ ਕੰਡਾ ਹੋਈ ਜਾਂਦਾ ਸੀਡ। ਤੇ ਵਲੌਗ ਆਪਾਂ ਵੀਰ ਜੀ ਅੱਜ ਤੋਂ ਬਾਅਦ ਆਉਣੀ ਸ਼ੁਰੂ ਕੀਤਾ, ਇੱਥੇ ਹੀ ਐਂਡ ਕਰ ਦੇਣਾ। ਮੈਂ ਚੱਲ ਜਾਣਾ ਬਸ ਥੋੜ੍ਹੀ ਦੇਰ 'ਚ, ਕਲਾਸਾਂ ਮੇਰੀਆਂ, ਤੇ ਆਪਾਂ ਚੱਲ ਜਾਣਾ ਚੰਡੀਗੜ੍ਹ 2-3 ਦਿਨ। ਉਹ ਤੋਂ ਬਾਅਦ ਆ ਕੇ ਆਪਾਂ ਅਨੰਦਪੁਰ ਸਾਹਿਬ ਜਾਵਾਂਗੇ ਤੇ ਉੱਧਰ ਜਾ ਕੇ ਫਿਰ ਵੇਖਦੇ ਹਾਂ, ਉੱਥੇ ਬਣਾਵਾਂਗੇ ਵਲੌਗ। ਤੇ ਉਹ ਤੋਂ ਬਾਅਦ ਫੇਰ ਕਲਾਸਾਂ ਮੇਰੀਆਂ 4-5 ਦਿਨ ਦੀਆਂ, ਉਹ ਤੋਂ ਬਾਅਦ ਕੰਟੀਨਿਊ ਕਰਾਂਗੇ ਆਪਾਂ ਵਲੌਗ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।